ਦਿਨ ਮੈਂ ਬੀਡੀਓ ਬਲਾਕ 'ਚ ਹਾਂ। ਤੁਹਾਡੇ ਬੀਡੀਓ ਬਲਾਕ ਦੇ ਵਿੱਚ ਮੈਂ ਬਾਹਰ ਖੜਾ ਹਾਂ। ਇੱਥੇ ਨਾ ਕੋਈ ਸੈਕਟਰੀ ਹੈ, ਨਾ ਇੱਥੇ ਕੋਈ। ਮੈਂ ਤੁਹਾਨੂੰ ਤਾਂ ਪੁੱਛਣਾ ਚਾਹੁੰਦਾ ਵੀ ਏਡੀ ਵੱਡੀ ਬਿਲਡਿੰਗ ਬਣਾਈ, ਬਣਾਈ ਕਿਉਂ ਅਸੀਂ ਗਈ? ਹੁਣ ਤੁਹਾਡਾ ਬੰਦਾ ਕੋਈ ਢਾਬੇ ਦੇ ਉੱਤੇ ਜਾ ਕੇ ਪਰਚੀਆਂ ਕੱਟ ਰਿਹਾ, ਕੋਈ ਪਰਮਾਨੰਦ ਕੱਟ ਰਿਹਾ, ਕੋਈ ਕੋਲੀਆਂ ਕੱਟ ਰਿਹਾ। ਤੁਸੀਂ ਚੰਗੇ ਅਫਸਰ ਹੋ ਯਾਰ, ਮੈਨੂੰ ਤਾਂ
ਸਾਰੇ ਸੈਕਟਰੀ 15 ਮਿੰਟਾਂ ਦਫ਼ਤਰ ਹੋਣਗੇ ਜੀ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜੀਆਂ ਪੰਚਾਇਤੀ ਚੋਣਾਂ ਹੈਗੀਆਂ ਉਹਨੂੰ ਲੈ ਕੇ। ਪੰਚਾਇਤੀ ਚੋਣਾਂ ਦਾ ਜਿਹੜਾ ਬਿਗੁਲ ਵੱਜਿਆ ਹੋਇਆ, ਤੁਹਾਨੂੰ ਵੀ ਪਤਾ 27 ਤਰੀਕ ਤੋਂ ਜਿਹੜੀ ਆ ਸ਼ੁਰੂ ਹੋ ਚੁੱਕਿਆ ਕੰਮ, ਤੇ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੇ ਹੈਗੇ ਨੇ ਪੰਚ ਸਰਪੰਚ ਖੜੇ ਹੋਣਾ, ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਖਾਸ ਕਰਕੇ ਉਹ ਜਿਹੜੇ ਅਲੱਗਾ ਅਲੱਗਾ ਪਾਰਟੀ ਨਾਲ ਕਹਿ ਸਕਦੇ ਹਾਂ ਜੁੜੇ ਹੋਣਗੇ ਜਾਂ ਵੈਸੇ ਆਮ ਲੋਕ ਹੋਣਗੇ, ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਨਗਰ ਪੰਚਾਇਤ ਜਿਹੜਾ ਬਲਾਕ ਵੀਡੀਓ ਬਲਾਕ ਦਫ਼ਤਰ ਹੈਗਾ ਨਰੋਟ ਜੈਮਲ ਸਿੰਘ, ਉੱਥੇ ਪਹੁੰਚੇ ਹਾਂ, ਲੋਕ ਇਕੱਠੇ ਹੋਏ ਨੇ। ਦੋ ਖਬਰਾਂ ਤੁਹਾਨੂੰ ਸਵੇਰ ਦੀਆਂ ਆਪਾਂ ਪਹਿਲੇ ਵੀ ਦਿਖਾ ਚੁੱਕੇ ਹਾਂ, ਜਿਹਦੇ ਵਿੱਚ ਇੱਕ ਦੇ ਵਿੱਚ ਸਾਫ਼ ਸੀਗਾ ਕਿ ਕੁਰਸੀਆਂ ਖਾਲੀ ਨੇ, ਕੋਈ ਅਧਿਕਾਰੀ ਇੱਥੇ ਮੌਕੇ ਤੇ ਨਹੀਂ ਸੀ ਪਹੁੰਚ ਰਿਹਾ, ਜਿਸ ਦੇ ਚਲਦੇ ਲੋਕਾਂ ਦੇ ਵਿੱਚ ਜਿਹੜਾ ਕਾਫੀ ਰੋਸ ਸੀਗਾ। ਉਸ ਤੋਂ ਬਾਅਦ ਜਦੋਂ ਇੱਥੇ ਅਧਿਕਾਰੀ ਨਾ ਪਹੁੰਚਦੇ ਦੇਖਦੇ ਹੋਏ ਲੋਕਾਂ ਵੱਲੋਂ ਰੋਡ ਜਾਮ ਕੀਤਾ ਗਿਆ ਤੇ ਰੋਡ ਤੇ ਹੀ ਆ ਕੇ ਜਿਹੜਾ ਪ੍ਰੋਟੈਸਟ ਕੀਤਾ ਗਿਆ ਸਰਕਾਰ ਦੇ ਖਿਲਾਫ, ਕੈਬਨਿਟ ਮੰਤਰੀ ਜਿਹੜੇ ਹੈਗੇ ਆ ਉਹਨਾਂ ਦੇ ਖਿਲਾਫ। ਉਸ ਤੋਂ ਬਾਅਦ ਫਿਰ ਵੀ ਜਿਹੜੇ ਅਧਿਕਾਰੀ ਇੱਥੇ ਨਹੀਂ ਪਹੁੰਚਦੇ, ਤਾਂ ਉਸ ਤੋਂ ਬਾਅਦ ਜਿਹੜੇ ਸਾਡੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ ਆ, ਉਹ ਇਸ ਦਫ਼ਤਰ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਵੱਲੋਂ ਫੋਨ ਦੇ ਉੱਤੇ ਅਧਿਕਾਰੀਆਂ ਦੀ ਜਿਹੜੀ ਕਲਾਸ ਲਗਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਬਾਅਦ ਸਾਰੇ ਅਧਿਕਾਰੀ ਇੱਥੇ ਪਹੁੰਚਦੇ ਆ ਤੇ ਲੋਕਾਂ ਦੇ ਜਿਹੜੇ ਕੰਮ ਹੈ ਹੁਣ ਹੋ ਰਹੇ ਨੇ। ਗੱਲਬਾਤ ਸੁਣਾਵਾਂਗੇ ਲੋਕਾਂ ਨਾਲ ਕੀਤੀ ਹੋਈ ਤੇ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈ ਉਹਨਾਂ ਦਾ ਕੀ ਕਹਿਣਾ ਤੇ ਕਿਵੇਂ ਜਿਹੜੇ ਲੋਕਾਂ ਦੇ ਕੰਮ ਹੋ ਰਹੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਜੀ ਆਪਣਾ?
ਮੇਰਾ ਨਾਮ ਕੇਵਲ ਰਾਜ ਜੀ।
ਕਿਹੜੀ ਜਗ੍ਹਾ ਖੜੇ ਹੋਏ ਨੇ?
ਮੈਂ ਇਸ ਟਾਈਮ ਵੀਡੀਓ ਦਫ਼ਤਰ ਨਰੋਟ ਜੈਮਲ ਸਿੰਘ।
ਕਹਿੰਦੇ ਆ ਕੱਲ ਤੋਂ ਪਰੇਸ਼ਾਨੀ ਕਾਫੀ ਜਿਹੜੀ ਆ ਰਹੀ ਫਾਈਲਾਂ ਦੇ ਵਿੱਚ, ਜਿਹੜੇ ਸਰਟੀਫਿਕੇਟ ਬਣਨੇ ਸੀਗੇ, ਜਿਹੜੇ ਚੁੱਲ੍ਹਾ ਟੈਕਸ ਲੈ ਲਈਏ, ਕਿਸੇ ਵੀ ਤਰ੍ਹਾਂ ਦਾ ਟੈਕਸ, ਕਾਫੀ ਪਰੇਸ਼ਾਨੀ ਆ ਰਹੀ ਸੀ।
ਹਾਂਜੀ,
ਅੱਜ ਵੀ ਅਧਿਕਾਰੀ ਨਹੀਂ ਸੀਗੇ ਪਹੁੰਚੇ।
ਹਾਂਜੀ।
ਜੋਗਿੰਦਰਪਾਲ ਜੀ ਜਿਹੜੇ ਸਾਬਕਾ ਵਿਧਾਇਕ ਇੱਥੇ ਆਏ ਸੀਗੇ, ਉਹਨਾਂ ਨੇ ਫੋਨ ਕੀਤਾ ਅਧਿਕਾਰੀਆਂ ਨੂੰ, ਉਸ ਤੋਂ ਬਾਅਦ ਇਹ ਕੰਮ ਕਰ ਹੋਣੇ ਸ਼ੁਰੂ ਹੋਏ ਨੇ। ਕੀ ਕਹਿਣਾ ਚਾਹੁੰਦੇ?
ਕਹਿੰਦਾ ਵੀ ਬਹੁਤ ਮੰਦਭਾਗੀ ਗੱਲ ਹੈ। ਆਮ ਜਨਤਾ ਜਿਹੜੀ ਘੱਟੋ ਘੱਟ ਮੈਂ ਕੱਲ੍ਹ 500-700 ਇਹ ਬੰਦਾ ਜਿਹੜਾ ਖੱਜਲ ਖੁਆਰ ਹੋ ਕੇ ਗਿਆ ਜੀ। ਤੇ ਇਹਨਾਂ ਦੇ ਜਿਹੜੇ ਸੈਕਟਰੀ ਆ, ਕਦੀ ਉਹ ਤਾਰਾਗੜ੍ਹ ਬੈਠੇ ਆ, ਕਦੀ ਕਿਤੇ ਮੰਗਵਾਲ ਮੋੜ ਬੈਠੇ ਆ, ਕਦੀ ਉਹ ਕਹਿੰਦੇ ਜੀ ਸੁੰਦਰ ਚੱਕ ਬੈਠੇ ਆ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਇਹਨਾਂ ਦਾ ਘਰ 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 ਜਾ ਕੇ ਉਹਨਾਂ ਦੀ ਪਰਚੀ ਕੱਟ ਰਿਹਾ। ਬਾਕੀ ਜਿਹੜੇ ਆਮ ਜਿਹੜੀ ਜਨਤਾ ਜਿਹੜੀ ਦੂਜੀ ਪਾਰਟੀ ਨਾਲ ਜੁੜੀ ਆ, ਉਹਨਾਂ ਨੂੰ ਹਰਾਸਮੈਂਟ ਬਹੁਤ ਹੋ ਰਹੀ ਹੈ ਜੀ।
ਤੇ ਇਸ ਕਰਕੇ ਅੱਜ ਜੋਗਿੰਦਰਪਾਲ ਜੀ ਆਏ ਆ, ਇਹਨਾਂ ਦੇ ਖਿਲਾਫ ਤੋਂ ਧਰਨਾ ਲੱਗਿਆ ਤੇ ਫਿਰ ਥੋੜ੍ਹਾ ਜਿਹਾ ਕੰਮ ਕਾਜ ਜੀ ਉਹ ਸਰ ਸ਼ੁਰੂ ਹੋਇਆ।
ਹੁਣ ਕੰਮ ਹੋ ਰਿਹਾ ਅੰਦਰ?
ਹੁਣ ਹੋ ਰਿਹਾ ਜੀ ਮੁੱਖ, ਘੱਟੋ ਘੱਟ 4-5 ਦਿਨ ਤੋਂ ਜਿਹੜੇ ਹਰਾਸਮੈਂਟ ਹੋ ਰਹੀ ਹੈ।
ਜੀ ਆਪਣਾ?
ਮੇਰਾ ਨਾਮ ਜੀ ਮਦਨ ਗੋਪਾਲ ਆ, ਮੈਂ ਬਲਾਕ ਸੰਮਤੀ ਮੈਂਬਰ ਗ੍ਰਾਮ ਪੰਚਾਇਤ ਗੁਗਰਾਂ ਤੋਂ।
ਮਦਨ ਜੀ, ਇੱਥੇ ਕੀ ਪ੍ਰੋਬਲਮ ਆ ਰਹੀ ਸੀ ਜਿਹੜਾ ਨਗਰ ਪੰਚਾਇਤ ਹੈਗੀ ਹੈ ਨਰੋਟ ਜੈਮਲ ਸਿੰਘ ਵੀਡੀਓ ਬਲਾਕ ਦਫ਼ਤਰ, ਕੀ ਪ੍ਰੋਬਲਮ ਆ ਰਹੀ ਸੀ ਲੋਕਾਂ ਨੂੰ?
ਮੈਂ ਕਿਹਾ ਜੀ ਸਰਕਾਰ ਵੱਲੋਂ 27 ਤਰੀਕ ਤੋਂ ਨੋਮੀਨੇਸ਼ਨ ਲੈਣੀ ਸ਼ੁਰੂ ਕੀਤੀ ਸੀ, ਉਹਨਾਂ ਦੇ ਕਾਗਜ਼ ਅੱਜ ਤੱਕ ਨਹੀਂ ਪੂਰੇ ਮਿਲੇ। ਅੱਜ ਜੋਗਿੰਦਰਪਾਲ ਜੀ ਐਕਸ ਐਮਐਲਏ ਦਫ਼ਤਰ ਦੇ ਵਿੱਚ ਪਹੁੰਚੇ ਨਾ, ਤਾਂ ਫਿਰ ਅਮਲਾ ਫਿਰ ਸਾਰਾ 2 ਵਜੇ ਪਹੁੰਚਿਆ। ਉਹਦੇ ਬਾਅਦ ਸਾਰਿਆਂ ਨੂੰ ਬੁੱਕ ਨੰਬਰ 4 ਦੀ ਰਸੀਦਾਂ ਦਿੱਤੀਆਂ, ਚੁੱਲ੍ਹਾ ਟੈਕਸ ਦਿੱਤੇ ਨੇ। ਪਹਿਲਾਂ ਇੱਕ ਅੱਧੇ ਲੋਕਾਂ ਨੂੰ ਜਿਹੜਾ ਕਿ ਲੋਕਾਂ ਨੂੰ ਦਿੱਤੇ, ਜਿਹੜੇ ਸਰਕਾਰ ਨਾਲ ਸੰਬੰਧਿਤ ਬੰਦੇ ਸੀ ਉਹਨਾਂ ਨੂੰ ਦੇ ਦਿੱਤੇ।
ਕੀ ਲੱਗਦਾ, ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜੇ ਨਹੀਂ ਅਧਿਕਾਰੀ ਆ ਰਹੇ ਇੱਥੇ, ਜਿਹੜੇ ਅਫਸਰ ਨਹੀਂ ਆ ਰਹੇ, ਕੀ ਲੱਗਦਾ?
ਧੱਕਾ ਸਾਈ ਨਾਲ ਵੀ ਆਪਣੇ ਜੇ ਪਾਰਟੀ ਦੇ ਬੰਦੇ ਸਾਰੇ ਸਰਪੰਚ ਬਣਾਉਣੇ ਸੀ।
ਲੱਗਦਾ ਇਸ ਤਰ੍ਹਾਂ ਧੱਕੇ ਨਾਲ ਸਰਪੰਚ ਬਣਨਗੇ, ਜੇ ਕੱਲ੍ਹ ਨੂੰ ਅੱਗੇ ਇਲੈਕਸ਼ਨ ਆਉਣਗੇ ਵਿਧਾਨ ਸਭਾ ਦੇ ਤੇ ਆਮ ਆਦਮੀ ਪਾਰਟੀ ਸਰਕਾਰ ਜਿੱਤੇਗੀ ਫਿਰ?
ਬਿਲਕੁਲ ਨਹੀਂ, ਕਿੱਦਾਂ ਜਿੱਤਣਾ ਜੀ? ਇਹ ਤਾਂ ਧੱਕੇ ਸਾਈ ਨਾਲ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਸੀ ਪਿੰਡਾਂ ਦੇ ਵਿੱਚ, ਉਹ ਤਾਂ ਬਿਲਕੁਲ ਨਹੀਂ ਹੋ ਜਾਣਾ। ਹੁਣ ਹਰ ਲੋਕਾਂ ਨੂੰ ਅੱਜ ਰਸੀਦ ਬੁੱਕ ਮਿਲ ਗਈ ਆ, ਅੱਜ ਚੁੱਲ੍ਹਾ ਟੈਕਸ ਐਮਐਲਏ ਸਾਹਿਬ ਨੇ ਦਵਾਏ ਨਾ, ਤਾਂ ਫਿਰ ਲੋਕਾਂ ਦੇ ਕਾਗਜ਼ ਪੂਰੇ ਹੋਣਗੇ ਤੇ ਉਹਦੇ ਸੰਬੰਧਿਤ ਵਿੱਚ ਕਾਂਗਰਸ ਦੇ ਸਭ ਤੋਂ ਜ਼ਿਆਦਾ ਐਮਐਲਏ ਸਰਪੰਚ ਬਣਨਗੇ।
ਹਾਂਜੀ ਸਰ, ਜਿਹੜੇ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ, ਲੋਕੀ ਜਿਹੜੇ ਆ ਫਾਈਲਾਂ ਨੂੰ ਲੈ ਕੇ ਕੰਪਲੀਟ ਕਰਨ ਵਾਸਤੇ ਕਾਫੀ ਖੱਜਲ ਖਰਾਬ ਹੋ ਰਹੇ ਸੀ। ਅੱਜ ਤੁਹਾਡੇ ਵੱਲੋਂ ਕਹਿੰਦੇ ਨੇ ਕਿ ਅਧਿਕਾਰੀਆਂ ਦੀ ਕਿਤੇ ਨਾ ਕਿਤੇ ਕਲਾਸ ਲਗਾਈ ਗਈ ਹੈ ਤੇ ਫਿਰ ਅਧਿਕਾਰੀ ਇੱਥੇ ਆਏ ਨੇ ਤੇ ਫਿਰ ਲੋਕਾਂ ਦੇ ਕੰਮ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਆ, ਜਿਹੜੇ ਆਈਏਐਸ ਤੇ ਆਈਪੀਐਸ ਅਫਸਰ ਹੁੰਦੇ ਆ ਨਾ, ਉਹ ਬਿਲਕੁਲ ਇੱਕ ਜਾਇਜ਼ ਕੰਮ ਕਰਦੇ ਆ, ਉਹ ਕਿਸੇ ਨੂੰ ਵੀ ਨਜਾਇਜ਼ ਕੰਮ ਕਰਨ ਵਾਸਤੇ ਅਨੁਮਤੀ ਨਹੀਂ ਦਿੰਦੇ। ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਪਠਾਨਕੋਟ, ਮੈਂ ਸਵੇਰੇ ਉਹਨਾਂ ਨੂੰ ਮਿਲਿਆ ਵੀ ਇਹ ਸਮੱਸਿਆ ਆ ਰਹੀ ਹੈ। ਪਹਿਲੇ ਗਰੋਟੇ 'ਚ ਆ ਰਹੀ ਸੀ ਤੇ ਗਰੋਟੇ ਉਹਨਾਂ ਫੋਨ ਕਰਤਾ ਸੀ, ਉਹਨਾਂ ਮੈਨੂੰ ਕਿਹਾ ਵੀ ਜਿੱਥੇ ਜਿੱਥੇ ਕੋਈ ਸਮੱਸਿਆ ਆਏਗੀ ਤੁਸੀਂ ਮੈਨੂੰ ਦੱਸੋ, ਉਹ ਹੱਲ ਹੋ ਜਾਏਗੀ। ਗਰੋਟੇ ਦੀ ਸਮੱਸਿਆ ਹੱਲ ਹੋ ਗਈ। ਨਰੋਟ ਜੈਮਲ ਸਿੰਘ ਦੀ ਸਮੱਸਿਆ ਸੀ, ਫਿਰ ਮੈਂ ਨਰੋਟ ਜੈਮਲ ਸਿੰਘ ਆਇਆ ਤੇ ਜਿਸਲੇ ਮੈਂ ਆਇਆ ਉਸਲੇ ਸਾਰੇ ਸੈਕਟਰੀ ਵੀ ਆ ਗਏ ਆ, ਬੀਡੀਓ ਸਾਹਿਬ ਵੀ ਰਹੇ ਨੇ, ਜੇਈ ਸਾਹਿਬ ਵੀ ਰਹੇ ਨੇ। ਹੁਣ ਸਮੱਸਿਆ ਇਹ ਹੈ, ਕੰਮ ਤੇ ਠੀਕ ਚੱਲ ਰਿਹਾ, ਸਮੱਸਿਆ ਇਹ ਹੈ ਵੀ ਜਿਸ ਤਰ੍ਹਾਂ ਹੁਣ ਸਾਡੇ ਜੇਈ ਨੇ, ਜੇਈ ਦੇ ਸਾਈਨ ਹੋਣੇ ਆ ਨੋ ਡਿਊ 'ਤੇ, ਬੀਡੀਓ ਦੇ ਸਾਈਨ ਹੋਣੇ ਆ ਨੋ ਡਿਊ 'ਤੇ, ਇਹਨਾਂ ਕੋਲ ਬਲਾਕ ਜ਼ਿਆਦਾ ਆ। ਜਿਸ ਤਰ੍ਹਾਂ ਹੁਣ ਸੁਜਾਨਪੁਰ ਤੋਂ ਸਾਡਾ ਸਰਨੇ ਤੋਂ ਮੁੰਡਾ ਅਮਿਤ ਜੇਈ ਹੈ, ਉਹ ਜੇਈ ਕੋਲ 3 ਬਲਾਕ ਹੈ। ਉਹ ਪਹਿਲੇ ਦੁਪਹਿਰ ਤੱਕ ਇੱਥੇ ਬੈਠਾ ਰਿਹਾ, ਹੁਣ ਉਹ ਸੁਜਾਨਪੁਰ 'ਚ ਚਲ ਗਿਆ। ਤੇ ਹੁਣ ਉਹਨਾਂ ਮੈਨੂੰ ਫੋਨ ਕਰਕੇ ਕਿਹਾ ਵੀ ਅੰਕਲ ਤੁਸੀਂ ਬੰਦੇ ਭੇਜ ਦਿਓ, ਮੈਂ ਇੱਥੇ ਵੀ ਸਾਈਨ ਕਰ ਦਿਆਂਗਾ। ਤੇ ਮੈਂ ਨਾਲ ਦੀ ਨਾਲ ਸਾਰਿਆਂ ਨੂੰ ਗਾਈਡ ਕਰਦਾ ਪਿਆ ਵੀ ਤੁਸੀਂ ਉੱਥੇ ਚਲੇ ਜਾਓ। ਸੋ ਮੇਰੀ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਵੀ ਅਫਸਰ ਹੈ, ਜਿਨ੍ਹਾਂ ਜਿਨ੍ਹਾਂ ਦੀ ਜੋ ਡਿਊਟੀ ਹੈ, ਉਹਨੂੰ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਨੀ ਚਾਹੀਦੀ ਹੈ। ਇਹ ਹੈ ਸਰਪੰਚਾਂ ਦਾ ਇਲੈਕਸ਼ਨ, ਜਿਹੜੀ ਇਹ ਸਰਕਾਰ ਆ ਜਾਂ ਇੱਥੋਂ ਦਾ ਸਾਡਾ ਰਹਿਬਰ ਮੰਤਰੀ ਹੈ, ਉਹਨੂੰ ਵੀ ਚਾਹੀਦਾ ਪਾਰਸ਼ੈਲਿਟੀ ਨਹੀਂ ਕਰਨੀ ਚਾਹੀਦੀ, ਸਾਰੇ ਲੋਕਾਂ ਨੂੰ ਸੇਧ ਦੇਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਸਾਡੇ ਹਲਕੇ ਦਾ ਮੰਤਰੀ ਹੈ ਤੇ ਬਿਲਕੁਲ ਫੇਅਰਵੈਲ ਨਾਲ ਇਲੈਕਸ਼ਨ ਕੀਤੇ ਜਾ ਰਹੇ ਆ, ਕਿਸੇ ਨਾਲ ਪਾਰਸ਼ੈਲਿਟੀ ਨਹੀਂ ਕੀਤੀ ਜਾ ਰਹੀ।
ਤੇ ਮੈਂ ਤੇ ਸਰ, ਮੈਂ ਕਿਸੇ ਨੂੰ ਵੀ ਕਿਹਾ ਵੀ ਤੁਸੀਂ ਉਹਨੂੰ ਵੋਟ ਪਾਣੀ ਤੇ ਉਹਨੂੰ ਵੋਟ ਪਾਣੀ। ਮੈਂ ਕਿਹਾ ਵੀ ਤੁਸੀਂ ਤਗੜੇ ਹੋ ਕੇ, ਜਿਹੜੇ ਵੀ ਬੰਦੇ ਆਏ ਆ, ਮੈਂ ਸਾਰਿਆਂ ਨੂੰ ਕਿਹਾ ਵੀ ਤਗੜੇ ਹੋ ਕੇ ਤੁਸੀਂ ਦਿਓ ਉਹਨਾਂ ਨੂੰ ਜੋ ਵੀ ਸਰਟੀਫਿਕੇਟ ਚਾਹੀਦਾ, ਸਾਰਿਆਂ ਨੇ ਦਿੱਤਾ, ਠੀਕ।